ਕਹਿੰਦੇ ਨੇ ਵੀ ਜਿਹੜਾ ਨਸ਼ੇ ਦੀ ਦਲਦਲ ਦੇ ਵਿੱਚ ਇੱਕ ਵਾਰ ਫਸ ਜਾਂਦਾ ਨਾ, ਤਾਂ ਉੱਥੋਂ ਨਿਕਲਣਾ ਬਹੁਤ ਔਖਾ ਵਾ, ਪਰ ਇਹ ਗੱਲ ਨੂੰ ਗਲਤ ਸਾਬਿਤ ਕੀਤਾ ਵਾ ਕੇਵਲ ਹਸਪਤਾਲ ਦੇ ਵਿੱਚ। ਬਾਸੀ ਅਰਕ ਪਿੰਡ ਵਿੱਚ ਆਏ ਆ ਅੱਜ, ਇਹੋ ਜਿਹੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਿਆ ਵਾ। ਅਸੀਂ ਉਹਨਾਂ ਦੇ ਨਾਲ ਤੁਹਾਨੂੰ ਮਿਲਾਉਂਦੇ ਵੀ ਆ। ਸਭ ਤੋਂ ਪਹਿਲਾਂ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਹਾਂਜੀ ਵੀਰੇ, ਵਧੀਆ।
ਕੀ ਨਾਮ ਆ ਬਾਈ ਤੁਹਾਡਾ?
ਵੀਰੇ।
ਜਗਸੀਰ ਸਿੰਘ।
ਹਾਂਜੀ ਬਾਈ।
ਜਗਸੀਰ ਸਿੰਘ ਜੀ, ਕਿਹੜੀ ਚੀਜ਼ ਦਾ ਨਸ਼ਾ ਕਰਦੇ ਸੀ ਤੁਸੀਂ?
ਭਰਾ ਮੈਂ ਸ਼ਰਾਬ ਪੀਂਦਾ ਸੀਗਾ ਵੀਰੇ।
ਡੇਲੀ?
ਡੇਲੀ ਸ਼ਰਾਬ ਪੀਂਦਾ ਸੀਗਾ।
ਕਿੰਨੀ ਕੁ ਸ਼ਰਾਬ ਪੀ ਜਾਂਦੇ ਸੀ?
ਬੋਤਲ ਡੇਢ ਬੋਤਲ ਦੇ ਕਰੀਬ ਪੀ ਜਾਂਦਾ ਸੀਗਾ ਵੀਰੇ। ਹਾਂਜੀ ਵੀਰੇ। ਦਵਾਈ ਲੈਤੀ ਵੀਰੇ ਭਰਾ ਤੋਂ, ਪਹਿਲੇ ਦਿਨ ਤੋਂ ਹੀ ਅਸਰ ਸ਼ੁਰੂ ਹੋ ਗਿਆ ਸੀਗਾ ਹਨਾ। ਤੇ ਵੀਰੇ 1 ਮਹੀਨੇ ਦੇ ਵਿੱਚ ਵਿੱਚ ਆਪਾਂ ਨੂੰ 22 ਤੋਂ 25 ਦਿਨਾਂ ਦੇ ਵਿੱਚ ਕੋਹੜ ਵੱਢਿਆ ਗਿਆ ਵੀਰੇ ਆਪਣਾ ਸ਼ਰਾਬ ਦਾ।
ਜਮਾਂ ਹੀ?
ਜਮਾਂ ਹੀ ਵੱਢਿਆ ਗਿਆ।
ਤੇ ਜਦੋਂ ਉੱਠਦੇ ਸੀ ਸਵੇਰੇ, ਉੱਠਦੇ ਹੀ ਸ਼ਰਾਬ ਪੀ ਲੈਂਦੇ ਸੀ?
ਨਹੀਂ ਵੀਰੇ, ਬਸ ਲੱਗ ਗਿਆ ਸੀਗੇ 12 1 ਵਜੇ ਲੱਗ ਗਿਆ ਸੀ।
ਦੁਪਹਿਰੇ ਹੀ 12 1 ਵਜੇ ਲੱਗ?
ਹਾਂਜੀ ਹਾਂ ਵੀਰੇ। ਹਾਂ, ਖੇਤੀ ਦਾ ਕੰਮ ਕਰਦੇ ਕਰਦੇ ਨਾਲ ਨਾਲ ਪੀ ਜਾਂਦੇ ਸੀਗੇ ਵੀਰੇ।
ਸ਼ਾਮ ਤੱਕ ਪੀਂਦੇ ਸੀ?
ਸ਼ਾਮ ਤੱਕ ਪੀ ਜਾਂਦੇ ਸੀਗੇ ਵੀਰੇ।
ਫਿਰ ਵਿਆਹੇ ਹੋਏ ਹੋ ਤੁਸੀਂ?
ਹਾਂਜੀ ਹਾਂ ਵੀਰੇ।
ਫਿਰ ਘਰ ਦੇ ਬੋਲਦੇ ਨਹੀਂ ਸੀ ਵੀ ਤੂੰ ਕੀ ਸ਼ਰਾਬ ਪੀ ਜਾਂਦਾ ਰਹਿੰਦਾ ਰੋਜ਼?
ਵੀਰੇ, ਬਹੁਤ ਲੜਾਈ ਝਗੜਾ ਹੁੰਦਾ ਸੀਗਾ ਹਨਾ। ਆਹ ਲੱਤ ਮਾੜੀ ਲੱਗ ਗਈ ਸੀ, ਉਹਦੇ ਕਰਕੇ ਹਨਾ ਵੀਰੇ। ਹਰਦੀਪ ਸਰ ਦਾ ਬਹੁਤ ਧੰਨਵਾਦ ਆਈ ਹਨਾ ਆਪਾਂ ਨੂੰ ਵੀਰੇ ਹਨਾ, ਇਹਨਾਂ ਨੇ ਦਿੱਤੀ ਦਵਾਈ ਹਨਾ, ਤੇ ਆਪਣਾ ਜੜੋਂ ਹੀ ਖਤਮ ਹੋ ਗਿਆ ਜੀ।
ਹੋਰ ਸ਼ਰਾਬ ਤੋਂ ਬਿਨਾ ਹੋਰ ਕੀ ਖਾਂਦੇ ਸੀਗੇ? ਕੋਈ ਗੋਲੀ, ਕੋਈ ਹੋਰ ਨਸ਼ਾ ਇਦਾਂ?
ਨਹੀਂ ਵੀਰੇ, ਹੋਰ ਤਾਂ ਕੁਝ ਵਗੈਰਾ ਨਹੀਂ ਹਨਾ, ਇਕੱਲੀ ਬਸ ਸ਼ਰਾਬ ਸੀ ਜੀ। ਹਾਂਜੀ ਹਾਂ।
ਤੇ ਦੋਸਤੋ, ਆਹ ਉਹ ਦਵਾਈ ਆ Mehar Prash ਆ, ਜਿਹੜਾ ਨਸ਼ੇ ਦੇ ਕੋਹੜ ਨੂੰ ਜਮਾਂ ਹੀ ਵੱਢ ਦਿੰਦਾ ਵਾ। ਬਾਈ, ਆਹੀ ਖਾਦਾ ਸੀਗਾ?
ਹਾਂਜੀ ਵੀਰੇ, ਆਹੀ ਖਾਧਾ।
ਤੇ ਕਿੰਨੇ ਕੁ ਟਾਈਮ ਖਾਦਾ ਇਹ?
ਇਹ ਆਪਣੇ ਵੀਰੇ ਮੈਨੇ 2 ਮਹੀਨੇ ਖਾਧਾ ਸੀਗਾ ਵੀਰੇ। ਹਾਂਜੀ ਹਾਂ। ਤੇ ਇਹਦਾ ਵੀਰੇ ਮੈਨੂੰ ਮਤਲਬ ਅਸਰ ਤਾਂ ਇਹਦਾ ਪਹਿਲੇ ਦਿਨ ਤੇ ਹੋ ਗਿਆ ਸੀਗਾ। ਤੇ ਬਾਈ ਜੀ ਨੇ ਕਿਹਾ ਸੀ ਵੀ 2 ਮਹੀਨਿਆਂ ਦੇ ਵਿੱਚ ਤੈਨੂੰ ਮੁੜ ਕੇ ਵੀ ਹਨਾ ਲੱਗਣੀ ਨਹੀਂ ਇਹ ਚੀਜ਼ ਦੀ ਲੱਤ ਹਨਾ ਜੀ। ਤਾਂ ਕਰਕੇ ਭਰਾ ਨੇ, ਵੀਰ ਨੇ ਮੈਨੂੰ ਕਿਹਾ ਸੀਗਾ ਨਾ ਵੀ ਤੂੰ 2 ਮਹੀਨੇ ਖਾ ਖਾ ਲਾ ਵੀ ਇਹ ਜਮੀ ਖਤਮ ਤੋਂ ਜੜ ਤੋਂ ਜੀ।
ਹੁਣ ਸ਼ਰਾਬ ਤੋਂ ਬਿਨਾ ਰਹਿ ਲੈਂਦੇ ਹੋ?
ਹਾਂਜੀ ਹਾਂ, ਹੁਣ ਜਮਾ ਬਿਨਾਂ।
ਪਹਿਲਾਂ ਕਿੰਨੇ ਦੀ ਡੇਲੀ ਸ਼ਰਾਬ ਪੀ ਜਾਂਦੇ ਸੀ?
ਭਰਾ ਲਾ ਲਓ 400 ਦੇ ਲਵੇ ਕੰਮ ਲੱਗ ਜਾਂਦਾ ਸੀਗਾ ਜੀ।
ਕਿੰਨਾ ਕਮਾਉਂਦੇ ਕਿੰਨਾ ਸੀ?
ਕਮਾਉਣ ਤਾਂ ਕਿਹੜੇ ਤੇ 6 ਮਹੀਨਾ ਬਾਅਦ ਆਉਂਦੀ ਤੀ ਕਮਾਈ ਤਾਂ ਜੀ, ਹੋਰ ਤਾਂ ਕਮਾਈ ਕਿਹੜੀ ਆ ਆਪਣੀ।
ਸੀਜ਼ਨ ਲਾਉਂਦੇ ਸੀ?
ਬਸ ਖੇਤੀਬਾੜੀ ਉਹ ਕਰਦੇ ਸੀਗੇ ਜੀ।
ਠੀਕ, ਤੇ ਹੁਣ ਜਮਾ ਆਪਾਂ ਕਹਿ ਦਈਏ ਵੀ ਤੋੜ ਲੱਗਦੀ?
ਨਾ, ਕੋਈ ਤੋੜ ਨਹੀਂ ਲੱਗਦੀ ਵੀਰੇ ਹੁਣ।